ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕੱਲ੍ਹ ਵਾਲਾ ਜਿਹੜਾ ਵਲੌਗ ਪਾਇਆ ਸੀ, ਉਹਦੇ ਵਿੱਚ ਮੈਂ ਬੋਲਿਆ ਸੀਗਾ ਕਿ ਰੋਟੀ ਪਕਾਉਣੀ ਮੈਨੂੰ ਸਭ ਤੋਂ ਔਖੀ ਲੱਗਦੀ ਹੈ। ਖਾਣੀ ਸਭ ਤੋਂ ਸੌਖੀ ਲੱਗਦੀ ਹੈ, ਪਰ ਬਣਾਉਣੀ ਸਭ ਤੋਂ ਔਖੀ ਲੱਗਦੀ ਹੈ। ਬੜੀਆਂ ਭੈਣਾਂ ਨੇ ਕਮੈਂਟ ਕੀਤੇ ਕਿ ਕੋਈ ਗੱਲ ਨਹੀਂ, ਅਸੀਂ ਭੇਜ ਦਾਂਗੇ ਰੋਟੀ, ਸਾਨੂੰ ਕੋਈ ਔਖੀ ਨਹੀਂ ਲੱਗਦੀ, ਸਾਨੂੰ ਖਿਲਾਉਣੀ ਚੰਗੀ ਲੱਗਦੀ ਆ, ਹਨਾ। ਤੇ ਬਹੁਤ ਸਾਰੀਆਂ ਭੈਣਾਂ ਨੇ ਕਿਹਾ ਕਿ ਅਸੀਂ ਤਾਂ ਰੋਟੀ ਰੋਜ਼ ਹੀ ਭੇਜਿਆ ਕਰਾਂਗੇ। ਚਲੋ ਭੈਣੋ, ਭੇਜਣੀ ਤਾਂ ਆਪਾਂ ਕੀ ਹੁੰਦੀ ਹੈ, ਕੀ ਮੰਗਾਉਣੀ ਹੁੰਦੀ ਹੈ, ਤੁਹਾਨੂੰ ਵੀ ਪਤਾ ਰੋਟੀ ਭੇਜਣੀ ਵੀ ਔਖੀ ਹੈ ਤੇ ਮੰਗਾਉਣੀ ਵੀ ਔਖੀ ਹੈ, ਹਨਾ। ਪੋਸੀਬਲ ਨਹੀਂ ਹੈਗਾ, ਪਰ ਤੁਹਾਡਾ ਸਾਰੀਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨਾ ਮਾਣ ਤੇ ਸਤਿਕਾਰ ਤੇ ਇੰਨਾ ਪਿਆਰ ਦਿੱਤਾ, ਬਹੁਤ ਵਧੀਆ ਲੱਗਿਆ ਮੈਨੂੰ। ਮੈਂ ਕਮੈਂਟ ਰੋਜ਼ ਪੜ੍ਹਦੀ ਹੁੰਦੀ ਹਾਂ ਤੁਹਾਡੇ ਸਾਰੀਆਂ ਦੇ, ਹਨਾ। ਟਾਈਮ ਚੋਂ ਟਾਈਮ ਕੱਢ ਕੇ ਵੀ ਮੈਂ ਕਮੈਂਟ ਹੈ ਜਿਹੜੇ ਉਹ ਜ਼ਰੂਰ ਰੀਡ ਕਰਦੀ ਹੁੰਦੀ ਹਾਂ, ਕਿਉਂਕਿ ਤੁਸੀਂ ਕਮੈਂਟ ਕਰਦੇ ਹੋ ਤੇ ਮੈਂ ਪੜ੍ਹਾਂ ਵੀ ਨਾ, ਇਹ ਤਾਂ ਵਧੀਆ ਨਹੀਂ ਲੱਗਦਾ। ਪਰ ਮੈਨੂੰ ਬਹੁਤ ਚੰਗਾ ਲੱਗਦਾ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜਦੋਂ। ਕਦੇ ਵੀ ਕੋਈ ਭੈਣ ਆ ਜਿਹੜੀ ਉਹ ਗਲਤ ਕਮੈਂਟ ਨਹੀਂ ਕਰਦੀ। ਤੁਹਾਡਾ thanks ਬਹੁਤ ਬਹੁਤ, ਤੇ ਬਹੁਤ ਪਿਆਰ ਦਿੰਦੇ ਹੋ। ਤੇ ਇੱਕ ਭੈਣ ਦਾ ਆਇਆ ਸੀਗਾ, ਮੈਂ ਭੈਣ ਦਾ ਨਾਮ ਭੁੱਲ ਗਈ, ਫੋਨ ਮੇਰਾ ਚਾਰਜਿੰਗ ਤੇ ਲੱਗਿਆ ਨਹੀਂ, ਮੈਂ ਦੇਖ ਕੇ ਦੱਸ ਦਿੰਦੀ। ਉਹ ਕਹਿੰਦੇ ਮੇਰਾ ਦਿਲ ਕਰਦਾ ਬਹੁਤ ਗੱਲ ਕਰਨ ਵਾਸਤੇ, ਕਹਿੰਦੇ ਪਰ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿੱਥੋਂ ਸ਼ੁਰੂ ਕਰਾਂ। ਜਿੱਥੋਂ ਮਰਜ਼ੀ ਸ਼ੁਰੂ ਕਰ ਲਿਓ, ਪਹਿਲਾਂ ਮੈਂ ਲਿਖਣ ਲੱਗੀ ਸੀਗੀ, ਜਿੱਥੋਂ ਤੁਹਾਡਾ ਮਨ ਕੀਤਾ ਤੁਸੀਂ ਉੱਥੋਂ ਸ਼ੁਰੂ ਕਰ ਲਿਓ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਕੋਈ ਫਾਰਮੈਲਿਟੀ ਨਹੀਂ ਹੈ, ਕੁਛ ਨਹੀਂ ਹੈਗਾ। ਜਮਾਂ ਆਪਾਂ ਸਿੱਧੇ ਸਾਦੇ ਲੋਕ ਹੈ। ਤੇ ਜਿੰਨ ਜਿਹੜੀਆਂ ਭੈਣਾਂ ਮੇਰੇ ਨਾਲ ਗੱਲ ਕਰਦੀਆਂ ਨੇ ਉਹਨਾਂ ਨੂੰ ਪਤਾ ਹੈ ਕਿ ਮੇਰੀ ਨੇਚਰ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਹੈਗੀ ਹੈ, ਠੀਕ ਹੈ। ਕੋਈ ਫਾਰਮੈਲਿਟੀ ਕੁਛ ਵੀ ਨਹੀਂ ਹੈਗਾ। ਤੇ ਜਿਵੇਂ ਤੁਹਾਡਾ ਮਨ ਕਰਦਾ, ਜਿਵੇਂ ਗੱਲ ਕਰਨੀ ਚਾਹੁੰਦੇ ਹੋ, ਖੁੱਲ੍ਹ ਕੇ ਆਪਣੇ ਮਨ ਦੀ ਜਿਹੜੀ ਗੱਲ ਹੈ ਤੁਸੀਂ ਮੇਰੇ ਨਾਲ ਕਰ ਸਕਦੇ ਹੋ, ਠੀਕ ਹੈ ਜੀ। ਤੇ ਮੈਂ ਵੀ ਤਾਂ ਆਪਦੀਆਂ ਸਾਰੀਆਂ ਗੱਲਾਂ, ਦੁੱਖ ਸੁੱਖ ਹੈ ਜਿਹੜੀ ਉਹ ਤੁਹਾਡੇ ਨਾਲ ਹੀ ਕਰ ਲੈਂਦੀ ਹੁੰਦੀ ਆ। ਤੇ ਕਹਿੰਦੇ ਹੁੰਦੇ ਨੇ ਨਾ ਵੀ ਕਹਿਣੇ ਕੀ ਹੁੰਦੇ ਨੇ ਜੀ, ਆਪਣੇ ਨਾਲ ਵਾਪਰ ਹੀ ਰਹੀਆਂ ਨੇ, ਹਨਾ, ਕਹਿਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹੀ ਹੈਗੀ। ਕਈ ਵਾਰੀ ਪਤਾ ਕੀ ਹੁੰਦਾ, ਬਹੁਤ ਮਨ ਭਰਿਆ ਹੁੰਦਾ ਹੈ ਹਨਾ, ਆਖਰ ਤਾਂ ਇਨਸਾਨ ਹੈ, ਕਦੇ ਤਾਂ ਬੰਦਾ ਟੁੱਟਦਾ ਹੀ ਹੈ। ਕਈ ਵਾਰੀ ਬਹੁਤ ਮਨ ਭਰਿਆ ਹੁੰਦਾ ਹੈ, ਹੈਵੀ ਹੋ ਜਾਂਦਾ ਹੈ ਹਨਾ, ਤੇ ਜੀ ਕਰਦਾ ਹੁੰਦਾ ਹੈ ਕਿ ਕਿਤੇ ਮਨ ਹੌਲਾ ਕਰੀਏ, ਖਾਲੀ ਕਰੀਏ ਇਹਨੂੰ। ਜਦੋਂ ਭਰ ਜਾਂਦਾ ਉਹਨੂੰ ਖਾਲੀ ਕਰਨਾ ਬਹੁਤ ਜ਼ਰੂਰੀ ਹੁੰਦਾ, ਪਰ ਹਾਲਾਤ ਇਹੋ ਜਿਹੇ ਹੁੰਦੇ ਆ ਕਿ ਆਪਾਂ ਖਾਲੀ ਕਰ ਨਹੀਂ ਸਕਦੇ ਹੈਗੇ। ਜਿਵੇਂ ਹੁਣ ਘਰ 'ਚ ਆਪਣੇ ਬੀਬੀ ਆ, ਅਸੀਂ ਦੋਨੇ ਆ ਬੀਬੀ ਹੈ ਨਾ, ਬੀਬੀ ਤੇ ਮੈਂ, ਤੇ ਬੀਬੀ ਦੇ ਸਾਹਮਣੇ ਨਹੀਂ ਰੋ ਸਕਦੀ, ਕੋਈ ਗੱਲ ਇਹੋ ਜਿਹੀ ਢਿੱਲੀ ਕਰ ਨਹੀਂ ਸਕਦੀ। ਕੋਈ ਵੀ ਮੈਨੂੰ ਇਹੋ ਜਿਹਾ ਥਾਂ ਨਹੀਂ ਮਿਲਦਾ ਹੁੰਦਾ ਕਿ ਜਿੱਥੇ ਮੈਂ ਆਪਦਾ ਮਨ ਆ ਜਿਹੜਾ ਉਹ ਹਲਕਾ ਕਰ ਲਾਂ। ਮਨ ਨੂੰ ਖਾਲੀ ਕਰਨ ਵਾਸਤੇ ਆਪਾਂ ਨੂੰ ਆਲਾ ਦੁਆਲਾ ਦੇਖਣਾ ਪੈਂਦਾ। ਜੇ ਆਲਾ ਦੁਆਲਾ ਖਾਲੀ ਨਾ ਮਿਲੇ ਤਾਂ ਮਨ ਆ ਜਿਹੜਾ ਉਹ ਭਰੇ ਦਾ ਭਰੇ ਰਹਿ ਜਾਂਦਾ। ਸੋ ਮੈਂ ਵੀ ਆਪਣਾ ਮਨ ਆ ਜਿਹੜਾ ਉਹ ਹਮੇਸ਼ਾ ਤੁਹਾਡੇ ਨਾਲ ਹੀ ਗੱਲਾਂ ਬਾਤਾਂ ਕਰਕੇ ਹਲਕਾ ਕਰਦੀ ਹੁੰਦੀ ਆ। ਤੇ ਚਲੋ ਜੀ, ਆਪਾਂ ਆਪਣੇ ਦੁੱਖ ਸੁੱਖ ਹੈ ਜਿਹੜੇ ਤੁਹਾਡੇ ਨਾਲ ਕਰ ਲੈਂਦੇ ਆ। ਬਹੁਤ ਸਾਰੀਆਂ ਭੈਣਾਂ ਜਿਹੜੀਆਂ ਉਹ ਵੀ ਮੇਰੇ ਨਾਲ ਆਪਣੇ ਦੁੱਖ ਸਾਂਝੇ ਕਰ ਲੈਂਦੀਆਂ ਨੇ, ਉਹਨਾਂ ਨੂੰ ਬਹੁਤ ਹੌਸਲਾ ਦੇਈਦਾ, ਹਿੰਮਤ ਦੇਈਦੀ ਆ ਕਿ ਇੱਦਾਂ ਜ਼ਿੰਦਗੀ ਨਹੀਂ ਲੰਘਦੀ, ਜ਼ਿੰਦਗੀ ਕੱਢਣੀ ਆ ਤਾਂ ਥੋੜ੍ਹਾ ਜਿਹਾ ਉੱਠ ਕੇ ਖੜ੍ਹੇ ਹੋਣਾ ਹੀ ਪੈਣਾ, ਹਿੰਮਤ ਰੱਖਣੀ ਪੈਣੀ ਆ, ਹੌਸਲਾ ਰੱਖਣਾ ਪੈਣਾ, ਹੈ ਨਾ।
ਜੋ ਜ਼ਿੰਮੇਵਾਰੀਆਂ ਆਪਣੇ ਸਾਥੀ ਆਪਾਂ ਨੂੰ ਦੇ ਕੇ ਗਏ ਨੇ, ਉਹ ਜ਼ਿੰਮੇਵਾਰੀਆਂ ਤੇ ਆਪਾਂ ਖਰੇ ਉਤਰਨਾ। ਬਹੁਤ ਵੱਡੀ ਜ਼ਿੰਮੇਵਾਰੀ ਆਪਣੇ ਸਿਰ ਤੇ ਪਾ ਕੇ ਗਏ ਨੇ, ਬਹੁਤ ਵੱਡਾ ਵਿਸ਼ਵਾਸ ਕਰਕੇ ਆਪਣੇ ਤੇ ਪਾ ਕੇ ਗਏ ਨੇ। ਉਹ ਵਿਸ਼ਵਾਸ ਆਪਾਂ ਉਹਨਾਂ ਦਾ ਤੋੜ ਨਹੀਂ ਸਕਦੇ, ਉਹਨਾਂ ਉਸ ਵਿਸ਼ਵਾਸ ਤੇ ਆਪਾਂ ਖਰੇ ਉਤਰਾਂਗੇ। ਠੀਕ ਹੈ ਜੀ। ਹਸਬੈਂਡ ਵਾਈਫ ਦਾ ਰਿਸ਼ਤਾ ਜਿਵੇਂ ਕਹਿੰਦੇ ਹੁੰਦੇ ਨੇ ਵੀ ਵਿਸ਼ਵਾਸ ਤੇ ਖੜਾ ਹੁੰਦਾ। ਵੈਸੇ ਤਾਂ ਹਰ ਰਿਸ਼ਤਾ ਜਿਹੜਾ ਉਹ ਵਿਸ਼ਵਾਸ ਤੇ ਹੀ ਖੜਾ ਹੁੰਦਾ, ਪਰ ਇਹ ਇਹੋ ਜਿਹਾ ਪਿਆਰਾ ਰਿਸ਼ਤਾ ਹੈ ਨਾ ਜਿਹੜਾ ਜੇ ਇੱਕ ਵਾਰੀ ਇਹਦੇ 'ਚ ਵਿਸ਼ਵਾਸ ਟੁੱਟ ਜੇ, ਬਾਕੀ ਕੋਈ ਵੀ ਰਿਸ਼ਤਾ ਹੋਵੇ ਉਹਦੇ ਵਿੱਚ ਇੱਕ ਵਾਰੀ ਵਿਸ਼ਵਾਸ ਟੁੱਟ ਜੇ ਦੁਬਾਰਾ ਬਣ ਜਾਂਦਾ ਹੁੰਦਾ ਹੌਲੀ ਹੌਲੀ, ਪਰ ਹਸਬੈਂਡ ਵਾਈਫ ਦਾ ਰਿਸ਼ਤਾ ਇਹੋ ਜਿਹਾ ਹੁੰਦਾ ਜਿਹਦੇ ਵਿੱਚੋਂ ਇੱਕ ਵਾਰੀ ਵਿਸ਼ਵਾਸ ਮਾੜਾ ਜਿਹਾ ਵੀ ਤਰੇੜ ਵੀ ਆ ਜੇ, ਉਹ ਦੁਬਾਰਾ ਨਹੀਂ ਬਣਦਾ ਹੁੰਦਾ। ਸੋ ਆਪਾਂ ਨੂੰ ਜਿਹੜਾ ਉਹ ਜ਼ਿੰਮੇਵਾਰੀ ਦੇ ਕੇ ਗਏ ਨੇ, ਉਹ ਆਪਣੇ ਤੇ ਵਿਸ਼ਵਾਸ ਕਰਕੇ ਉਹ ਵਿਸ਼ਵਾਸ ਆਪਾਂ ਕਦੇ ਵੀ ਟੁੱਟਣ ਨਹੀਂ ਦੇਣਾ। ਸੋ ਇਹੀ ਸੋਚਣਾ ਹੈ ਕਿ ਇਹ ਬਹੁਤ ਵੱਡੀ ਜ਼ਿੰਮੇਵਾਰੀ ਪਾ ਕੇ ਗਏ ਨੇ, ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਪਾ ਕੇ ਗਏ ਨੇ, ਘਰ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਪਾ ਕੇ ਗਏ ਨੇ। ਸੋ ਉਹ ਵਿਸ਼ਵਾਸ ਤੇ ਆਪਾਂ ਸੌ ਪਰਸੈਂਟ ਖਰੇ ਉਤਰਨਾ ਹੈ। ਠੀਕ ਹੈ ਜੀ। ਚਲੋ ਮੇਰੀ ਗੱਲਬਾਤ ਮੈਂ ਕਰਨੀ ਕੋਈ ਹੋਰ ਸੀਗੀ ਤੇ ਮੈਂ ਚਲੀ ਗਈ ਕਿਸੇ ਪਾਸੇ ਹੋਰ, ਕਿਉਂਕਿ ਬੀਬੀ ਮਾਮੀ ਆਈ ਹੋਈ ਹੈ ਤੇ ਬੀਬੀ ਤੇ ਮਾਮੀ ਇੱਥੇ ਪਤਾ ਨਹੀਂ ਗੁਰਦੁਆਰਾ ਸਾਹਿਬ ਗਈਆਂ ਨੇ, ਕਿੱਥੇ ਗਈਆਂ ਨੇ ਦੋਨੋਂ ਜਣੀਆਂ। ਤੇ ਅੱਜ ਸੰਡੇ ਹੋਣ ਕਰਕੇ ਅਸੀਂ ਸ਼ਾਪ ਤੋਂ ਥੋੜਾ ਜਿਹਾ ਜਲਦੀ ਆ ਗਏ ਸੀਗੇ, ਸਾਢੇ ਕੁ ਪੰਜ ਵਜੇ। ਥੋੜਾ ਜਿਹਾ ਰਿਲੈਕਸ ਵੀ ਹੋਣਾ ਹੁੰਦਾ ਹੈ ਨਾ ਕਿਸੇ ਦਿਨ। ਤੇ ਵੈਸੇ ਤਾਂ ਅੱਜ ਮੂਡ ਨਹੀਂ ਸੀ ਜਾਣ ਦਾ, ਪਰ ਕਸਟਮਰ ਆ ਗਏ ਕੋਈ ਆਪਣੀ ਸ਼ਾਪ ਤੇ, ਉਹਨਾਂ ਦਾ ਫੋਨ ਆ ਗਿਆ। ਚਲੋ ਕਈ ਵਾਰ ਨਾ ਕਿਸੇ ਪਿੰਡਾਂ ਤੋਂ ਆਉਂਦੀਆਂ ਨੇ ਭੈਣਾਂ, ਜਿਵੇਂ ਉਹ ਮਚਾਕੀ ਤੋਂ ਆਈਆਂ ਸੀਗੀਆਂ ਤੇ ਉਹਨਾਂ ਨੇ ਫੋਨ ਕੀਤਾ ਤੇ ਫਿਰ ਜਾਣਾ ਪੈਂਦਾ ਹੈ ਨਾ। ਚਲੋ ਸ਼ਾਪ ਨੇੜੇ ਹੈਗੀ ਆ, ਅਸੀਂ ਚਲੇ ਜਾਂਦੇ ਹੁੰਦੇ ਹਾਂ। ਜਦੋਂ ਇੱਕ ਵਾਰੀ ਚਲੇ ਜਾਓ ਫਿਰ ਉੱਥੇ ਆਪਾਂ ਟਾਈਮ ਵੀ ਲਾ ਲੈਂਦੇ ਹੁੰਦੇ ਆ ਵੀ ਚਲ ਕੋਈ ਗੱਲ ਨਹੀਂ ਹੁਣ ਆਏ ਆ। ਤੇ ਚਲੋ ਸਾਢੇ ਕੁ ਪੰਜ ਵਜੇ ਅਸੀਂ ਆ ਗਈਆਂ ਸੀਗੀਆਂ ਤੇ ਬੀਬੀ ਹੁਣੀ ਵੀ ਰਿਲੈਕਸ ਹੋਣ ਵਾਸਤੇ ਬਾਹਰ ਨੂੰ ਨਿਕਲ ਗਈਆਂ ਤੇ ਮੈਨੂੰ ਵੀ ਕਿਹਾ ਸੀ, ਪਰ ਮੈਂ ਕਿਹਾ ਮੈਂ ਨਹੀਂ ਜਾਣਾ। ਤੇ ਰੋਜ਼ ਹੀ ਸਾਰਾ ਦਿਨ ਬਾਹਰ ਹੀ ਰਹੀਦਾ ਤੇ ਅੱਜ ਮੈਂ ਕਿਹਾ ਮੈਂ ਤਾਂ ਬੈਠਦੀ ਹਾਂ। ਬੈਠੀ ਬੈਠੀ ਮੈਂ ਕਿਹਾ ਚਲੋ ਪਿੱਛੋਂ ਹੁਣ ਭੈਣਾਂ ਨਾਲ ਹੀ ਗੱਲਬਾਤ ਕਰਦੀ ਹਾਂ। ਮੇਰਾ ਨਾ ਮੂਡ ਸੀਗਾ ਇਹ ਕਿ ਮੈਂ ਤੁਸੀਂ ਵੀ ਸਾਰੀਆਂ ਭੈਣਾਂ ਜਿਹੜੀਆਂ ਮੇਰੀ ਏਜ ਦੀਆਂ ਹੈਗੀਆਂ, ਉਹਨਾਂ ਨੇ ਬਹੁਤ ਕੰਮ ਕੀਤੇ ਹੋਣਗੇ ਪਹਿਲਾਂ, ਦਰੀਆਂ ਬੁਣੀਆਂ ਹੋਣਗੀਆਂ, ਚਾਦਰਾਂ ਕੱਢੀਆਂ ਹੋਣਗੀਆਂ ਹਨਾ। ਤੇ ਮੈਂ ਨਾ ਅੱਜ ਬੈਠੀ ਬੈਠੀ ਮੈਂ ਨਾ ਮਤਲਬ ਸਿਲਾਈਆਂ ਨਹੀਂ ਆਉਂਦੀਆਂ ਸੀਗੀਆਂ ਮੈਨੂੰ, ਮਤਲਬ ਮੈਂ ਸ਼ੌਕ ਨਹੀਂ ਸੀ ਮੈਨੂੰ ਵੀ ਮੈਂ ਸਿਲਾਈ ਸਿੱਖਾਂ, ਮਤਲਬ ਕੋਟੀਆਂ ਬਣਾਉਣ ਦਾ ਕੰਮ, ਨੀਟਿੰਗ ਦਾ ਕੰਮ ਮੈਨੂੰ ਨਹੀਂ ਆਉਂਦਾ ਸੀਗਾ। ਜਦੋਂ ਅਸੀਂ ਪੜ੍ਹਦੀਆਂ ਸੀ ਨਾ, ਮੇਰੇ ਫਾਦਰ ਮਲੇਰਕੋਟਲੇ ਜੌਬ ਕਰਦੇ ਸੀਗੇ ਤੇ ਜਦੋਂ ਵੀ ਛੁੱਟੀਆਂ ਹੋਣੀਆਂ, ਪੇਪਰ ਹੋ ਜਾਣੇ, ਮੇਰੇ ਮਦਰ ਨੇ ਸਾਨੂੰ ਪਿੰਡ ਭੇਜ ਦੇਣਾ। ਪਿੰਡ ਮੇਰੇ ਚਾਚਾ ਜੀ ਤੇ ਮਾਸੀ ਜੀ ਰਹਿੰਦੇ ਸੀਗੇ ਤੇ ਮੇਰੇ ਮਦਰ ਨੇ ਨਾ ਸਾਨੂੰ ਪਿੰਡ ਭੇਜ ਦੇਣਾ, ਸੂਤ ਵਗੈਰਾ ਰੰਗ ਕੇ ਰੱਖਿਆ ਹੁੰਦਾ ਤੇ ਦਰੀਆਂ ਲਾਉਣ ਦੀ ਤਿਆਰੀ ਹੁੰਦੀ ਸੀਗੀ ਤੇ ਅਸੀਂ ਆਉਣਾ ਤੇ ਇੱਥੇ ਦਰੀਆਂ ਲਾ ਲੈਣੀਆਂ। ਜਾਂ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਬੀਬੀ ਨੇ ਫਿਰ ਉੱਥੇ ਹੀ ਅੱਡਾ ਬਣਵਾ ਲਿਆ ਸੀਗਾ ਮਲੇਰਕੋਟਲੇ ਹੀ, ਉਹ ਲੋਹੇ ਦਾ ਅੱਡਾ ਬਣਵਾ ਲਿਆ ਸੀ ਜਿੱਥੇ ਦਰੀਆਂ ਬੁਣਦੇ ਆ। ਤੇ ਬੀਬੀ ਨੇ ਸੂਤ ਤਿਆਰ ਰੱਖਣਾ, ਅੱਜ ਸਾਡੇ ਪੇਪਰ ਖਤਮ ਹੋਏ ਆ, ਨੈਕਸਟ ਡੇ ਹੀ ਸਾਡੇ ਲਈ ਉਹ ਸਾਰਾ ਕੁਝ ਤਿਆਰ ਹੁੰਦਾ ਸੀਗਾ ਵੀ ਚੱਕੋ ਤੁਸੀਂ ਪਾਓ ਤਾਣਾ ਤੇ ਦਰੀਆਂ ਬੁਣੋ ਹਨਾ। ਤੇ ਇਸ ਤਰ੍ਹਾਂ ਦਾ ਕੰਮ ਹੁੰਦਾ ਸੀ, ਬੀਬੀ ਸਾਨੂੰ ਵਿਹਲੇ ਨਹੀਂ ਸੀ ਬੈਠਣ ਦਿੰਦੀ। ਵੈਸੇ ਉਹ ਵਧੀਆ ਕੰਮ ਹੁੰਦਾ ਸੀ, ਪਰ ਹੁਣ ਤਾਂ ਬੱਚੇ ਜਦੋਂ ਵਿਹਲੇ ਹੁੰਦੇ ਨੇ ਵੀ ਚਲੋ ਵੀ ਅਸੀਂ ਤਾਂ ਲੇਟ ਉੱਠਾਂਗੇ, ਅਸੀਂ ਤਾਂ ਗਿਆਰਾਂ ਵਜੇ ਉੱਠਾਂਗੇ, ਬਾਰਾਂ ਵਜੇ ਰੋਟੀ ਖਾਵਾਂਗੇ।
ਫਿਰ ਫੋਨ ਚਲਾਵਾਂਗੇ, ਕੋਈ ਕੰਮ ਨਹੀਂ ਅੱਜ ਕੱਲ੍ਹ ਕੁੜੀਆਂ ਨੂੰ। ਪੜ੍ਹਾਈ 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 ਵੀ ਪੜ੍ਹਦੇ ਆ ਪੜ੍ਹਦੇ ਆ ਪੜ੍ਹਦੇ ਤਾਂ ਅਸੀਂ ਵੀ ਸੀਗੇ, ਦੇਖੋ ਪੜ੍ਹੇ ਵੀ ਆ, ਜੌਬਸ ਵੀ ਕਰ ਰਹੇ ਆ, ਪਰ ਸਾਡੇ ਮਦਰ ਨੇ ਸਾਨੂੰ ਸਾਰੇ ਕੰਮ ਸਿਖਾਏ ਸੀ। ਤੇ ਚਰਖਾ ਕੱਤਣਾ, ਚਾਦਰਾਂ ਕੱਢਣੀਆਂ, ਦਰੀਆਂ ਬੁਣਨੀਆਂ, ਉਹ ਸਭ ਆਉਂਦਾ ਸੀ, ਪਰ ਮੈਨੂੰ ਨਿਟਿੰਗ ਨਹੀਂ ਸੀ ਆਉਂਦੀ। ਮੈਂ ਕਦੇ ਕੋਟੀਆਂ ਨਹੀਂ ਬੁਣੀਆਂ, ਪਰ ਮੈਨੂੰ ਨਾ ਕਰੋਸ਼ੀਏ ਦਾ ਬਹੁਤ ਸ਼ੌਕ ਸੀਗਾ। ਮੈਂ ਕਰੋਸ਼ੀਆ ਬਹੁਤ ਜ਼ਿਆਦਾ ਚਲਾਉਂਦੀ ਹੁੰਦੀ ਸੀ ਤੇ ਕਰੋਸ਼ੀਏ ਤੇ ਮੈਂ ਬੜਾ ਕੰਮ ਕੀਤਾ। ਕੋਟੀਆਂ ਵੀ ਬੁਣ ਲੈਣੀਆਂ ਕਰੋਸ਼ੀਏ ਦੀਆਂ, ਹਨਾ। ਰੁਮਾਲ ਅੱਗੇ ਹੁੰਦੇ ਸੀ ਥਾਲਾਂ ਦੇ ਉੱਪਰ ਦੇਣ ਵਾਸਤੇ ਰੁਮਾਲ, ਜਾਂ ਨਾ ਜਿਹੜੇ ਛੋਟੇ ਸਟੂਲ ਹੁੰਦੇ ਸੀ ਉਹਨਾਂ ਦੇ ਉੱਪਰ ਕਵਰ ਦਿੰਦੇ ਹੁੰਦੇ ਸੀ ਤੇ ਸਾਈਡਾਂ ਤੇ ਫੁੱਲ ਫੁੱਲ ਲਾ ਕੇ। ਤੇ ਇੱਕ ਜਿਹੜੀਆਂ ਉਹ ਟੋਕਰੀਆਂ ਨਹੀਂ ਬੁਣਦੇ ਹੁੰਦੇ ਸੀ ਇਹ ਤਾਰਾਂ ਦੀਆਂ, ਉਹ ਵੀ ਮੇਰੀਆਂ ਬੁਣੀਆਂ ਹੋਈਆਂ ਨੇ, ਪਰ ਮੈਂ ਨਾ ਉੱਪਰ ਮੇਰੀ ਅਲਮਾਰੀ ਰੱਖੀ ਹੋਈ ਹੈ ਵਿਆਹ ਵਾਲੀ, ਉਹਦੇ ਵਿੱਚ ਸਾਰਾ ਕੁਝ ਪਿਆ। ਉਹ ਬੜੇ ਸੋਹਣੇ ਬੈਗ ਜਿਹੇ ਬਣਾਉਂਦੇ ਹੁੰਦੇ ਸੀਗੇ, ਜਿਵੇਂ ਟੋਕਰੀਆਂ ਹੀ ਸੀ, ਜਿਵੇਂ ਅੱਜ ਕੱਲ੍ਹ ਦੂਜੇ ਬੈਗ ਆਉਂਦੇ ਨੇ ਰੈਡੀਮੇਡ, ਤੇ ਉਹ ਉੱਪਰੋਂ ਐਂ ਕਵਰ ਹੁੰਦੇ ਸੀ ਤੇ ਉਹ ਤਾਰਾਂ ਦੇ ਬਣਦੇ ਹੁੰਦੇ ਸੀ। ਤੇ ਟੋਕਰੀਆਂ, ਛਿੱਕੂ ਬਣਦੇ ਸੀ, ਹਨਾ। ਉਹ ਸਾਰੀਆਂ ਚੀਜ਼ਾਂ ਮੇਰੇ ਕੋਲ ਹੈਗੀਆਂ ਨੇ ਬਣਾਈਆਂ, ਉਹ ਮੈਂ ਕਿਸੇ ਦਿਨ ਫੇਰ ਦਿਖਾਉਂਗੀ ਤੁਹਾਨੂੰ। ਤੇ ਅੱਜ ਨਾ ਬੈਠੇ ਮੇਰਾ ਦਿਲ ਕੀਤਾ ਵੀ ਮੈਂ ਨਾ ਜਿਹੜਾ ਕਰੋਸ਼ੀਏ ਦੇ ਉੱਪਰ ਦੇਖੋ ਮੈਂ ਚਾਦਰ ਬਣਾਈ ਬੈੱਡ ਦੀ, ਵੱਡੀ ਬੈੱਡ ਸ਼ੀਟ ਡਬਲ ਬੈੱਡ ਦੀ, ਤੇ ਉਹ ਮੇਰੇ ਹੱਥ ਲੱਗ ਗਏ, ਜਿਹੜੇ ਮੇਰੇ ਹੱਥ ਲੱਗ ਗਈਆਂ ਚੀਜ਼ਾਂ ਹਨਾ। ਜਦੋਂ ਮੈਂ ਸਾਂਭਣ ਲੱਗੀ ਵੂਲਨ ਦੀਆਂ ਚਾਦਰਾਂ ਵਗੈਰਾ ਹਨਾ, ਤੇ ਉਦੋਂ ਮੈਂ ਦੇਖਿਆ ਕਿ ਬੈੱਡ ਦੇ ਵਿੱਚ ਪਈ ਆ ਉਹ। ਸ਼ੁਰੂ ਸ਼ੁਰੂ 'ਚ ਅਸੀਂ ਬਹੁਤ ਜ਼ਿਆਦਾ ਉਹਨੂੰ ਯੂਜ਼ ਕੀਤਾ ਸੀ ਸੰਗਰੂਰ ਜਦੋਂ ਹੁੰਦੇ ਸੀ, ਤੇ ਹੁਣ ਬਸ ਉਹ ਕਈ ਸਾਲਾਂ ਤੋਂ ਹੁਣ ਉਹ ਆਈਂ ਪਈ ਰਹਿ ਰਹਿ ਜਾਂਦੀ ਆ, ਉਹਨੂੰ ਕਦੇ ਵਿਛਾਇਆ ਹੀ ਨਹੀਂ ਆ ਵਿਚਾਰੀ ਨੂੰ। ਤੇ ਅੱਜ ਮੇਰਾ ਮੂਡ ਬਣਿਆ ਕਿ ਮੈਂ ਭੈਣਾਂ ਨਾਲ ਸ਼ੇਅਰ ਕਰਦੀ ਆ ਇਹ ਕਿ ਮੈਂ ਇਕੱਲੀ ਪੜ੍ਹਾਈ ਨਹੀਂ ਸੀ ਕਰਦੀ, ਪੜ੍ਹਾਈ ਤੋਂ ਇਲਾਵਾ ਮੈਂ ਹੋਰ ਵੀ ਬਹੁਤ ਸਾਰੇ ਕੰਮ ਕਰ ਲੈਂਦੀ ਹੁੰਦੀ ਸੀ। ਵੈਸੇ ਬਹੁਤ ਸਾਰੀਆਂ ਭੈਣਾਂ ਹੋਣਗੀਆਂ ਜਿਹੜੀਆਂ ਪੜ੍ਹੀਆਂ ਹੋਣਗੀਆਂ ਤੇ ਨਾਲ ਨਾਲ ਉਹਨਾਂ ਨੇ ਇਹ ਸਾਰੇ ਕੰਮ ਕੀਤੇ ਹੋਣਗੇ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਦੀ ਹਾਂ, ਇਹ ਤਾਂ ਮੈਂ ਤੁਹਾਨੂੰ ਬਾਅਦ ਚ ਦਿਖਾਉਣੀ ਆ। ਅੱਗੇ ਨਾ ਡੰਗਰ ਵਗੈਰਾ ਰੱਖਦੇ ਸੀ ਤੇ ਅੱਗੇ ਨੌਕਰ ਨੁਕਰ ਨਹੀਂ ਸੀ ਇੰਨੇ ਰੱਖਦੇ ਹੁੰਦੇ ਵੀ ਕੋਈ ਕੂੜੇ ਵਾਲੀਆਂ ਰੱਖ ਵੀ ਲੈਂਦੇ ਸੀ, ਤੇ ਪਰ ਐਡੀ ਵੀ ਕੋਈ ਗੱਲ ਨਹੀਂ ਸੀ ਕਿ ਆਪ ਕਰਨਾ ਨਹੀਂ ਹੈਗਾ। ਤੇ ਅਸੀਂ ਜਦੋਂ ਪੜ੍ਹਦੀਆਂ ਸੀ, ਅਸੀਂ ਛੁੱਟੀਆਂ 'ਚ ਪਿੰਡ ਆਉਣਾ ਸੀ, ਗੋਹਾ ਕੂੜਾ ਵੀ ਕਰਦੀਆਂ ਹੁੰਦੀਆਂ ਸੀ। ਤੁਸੀਂ ਵੀ ਦੱਸੋ ਕਿਹੜੀਆਂ ਕਿਹੜੀਆਂ ਭੈਣਾਂ ਨੇ ਗੋਹਾ ਕੂੜਾ ਕੀਤਾ, ਧਾਰਾਂ ਕੱਢੀਆਂ, ਧਾਰਾਂ ਵੀ ਕੱਢ ਲੈਂਦੀਆਂ, ਸਾਰਾ ਕੰਮ ਕਰ ਲੈਂਦੀਆਂ ਸੀਗੀਆਂ ਅਸੀਂ। ਕਈ ਵਾਰੀ ਹੁਣ ਉਹ ਦਿਨ ਯਾਦ ਆਉਂਦੇ ਆ ਵੀ ਉਹ ਉਹਨਾਂ ਦਿਨਾਂ ਦੀ ਆਪਣੀ ਹੀ ਗ੍ਰੇਸ ਸੀਗੀ, ਉਹ ਵੀ ਦਿਨ ਬਹੁਤ ਵਧੀਆ ਸੀਗੇ, ਬਹੁਤ ਚੰਗੇ ਲੱਗਦੇ ਸੀ। ਤੇ ਮੈਂ ਨਾ ਜਿਹੜਾ ਕਰੋਸ਼ੀਆ ਮਤਲਬ ਕਿ ਚਲਾਉਂਦੀ ਸੀ, ਕਰੋਸ਼ੀਆ ਬੜੀ ਤੇਜ਼ ਚਲਾ ਲੈਂਦੀ ਸੀ, ਮੈਨੂੰ ਚੰਗਾ ਬਹੁਤ ਲੱਗਦਾ ਸੀਗਾ। ਫਿਰ ਮੈਂ ਸ਼ਟਲ ਵੀ ਸਿੱਖਿਆ, ਤੇ ਸ਼ਟਲ ਤਾਂ ਹੁਣ ਪਤਾ ਨਹੀਂ ਮੈਨੂੰ ਯਾਦ ਹੋਊਗਾ ਕਿ ਮੈਂ ਭੁੱਲ ਗਈ ਹੋਊਂਗੀ। ਛੋਟਾ ਜਿਹਾ ਹੁੰਦਾ ਸੀ ਐਡਾ ਚਿੜੀ ਜੀ, ਤੇ ਉਹਦੀਆਂ ਲੇਸਾਂ ਵਗੈਰਾ ਲਾਉਣੀਆਂ ਹਨਾ ਦੁਪੱਟਿਆਂ ਤੇ ਸ਼ਟਲ ਨਾਲ ਬਣਾ ਕੇ, ਬਹੁਤ ਸੋਹਣੀ ਲੇਸ ਬਣਦੀ ਹੈ ਸ਼ਟਲ ਦੇ ਨਾਲ। ਤੇ ਕਰੋਸ਼ੀਏ ਦੀਆਂ ਵੀ ਲੇਸਾਂ ਬਣਾਉਣੀਆਂ। ਤੇ ਇੱਕ ਜਿਹੜਾ ਹੋਰ ਡਰੈਸਿੰਗ ਟੇਬਲ ਹੁੰਦਾ ਸੀ ਸ਼ੀਸ਼ਾ ਵੱਡਾ, ਉਹਦਾ ਵੀ ਕਵਰ ਬਣਾਇਆ, ਟੀਵੀ ਦਾ ਕਵਰ ਬਣਾਇਆ ਇਹਨਾਂ ਨਾਲ ਮੈਂ, ਮਤਲਬ ਕਿ ਕਰੋਸ਼ੀਏ ਨਾਲ। ਹੁਣ ਤੁਸੀਂ ਮੇਰਾ ਕਰੋਸ਼ੀਏ ਦਾ ਦੇਖੋ ਕਿੰਨਾ ਸੋਹਣਾ ਵੱਡਾ ਜਿਹਾ ਪ੍ਰਾਂਤ ਨਹੀਂ ਹੁੰਦੀ ਜਿਹੜੀ, ਉਹਨਾਂ ਦੇ ਕਵਰ ਬਣਾਉਂਦੀਆਂ ਸੀ ਅੱਗੇ ਪ੍ਰਾਂਤਾਂ ਦੇ ਹਨਾ। ਤੇ ਫਿਰ ਉਹ ਜਿਵੇਂ ਮਠਿਆਈ ਵੰਡਣ ਜਾਂਦੀਆਂ ਹੁੰਦੀਆਂ ਸੀਗੀਆਂ ਵਿਆਹਾਂ ਤੋਂ ਬਾਅਦ, ਤੇ ਉਹ ਢੱਕ ਕੇ ਉਹਨਾਂ ਨੂੰ ਲੈ ਕੇ ਜਾਂਦੀਆਂ, ਇਹੋ ਜਿਹੀਆਂ ਚੀਜ਼ਾਂ ਵਾਸਤੇ ਫਿਰ ਉਹ ਉਦੋਂ ਬਣਾ ਲੈਂਦੇ ਸੀਗੇ। ਆਹ ਦੇਖੋ ਤੁਸੀਂ ਕਿੰਨਾ ਸੋਹਣਾ ਮੇਰਾ ਨਾ ਇਹ ਬਣਿਆ ਹੋਇਆ, ਪਰਾਤ ਦਾ ਕਵਰ ਬਣਿਆ ਹੋਇਆ, ਬਹੁਤ ਵੱਡਾ ਹੈ ਇਹ, ਗੁਲਾਈ ਦੇ ਵਿੱਚ ਇਸ ਤਰ੍ਹਾਂ ਬਣਿਆ ਹੋਇਆ। ਦੇਖੋ ਤੁਸੀਂ, ਸ਼ਾਇਦ ਤੁਹਾਡੇ ਕੋਲੇ ਵੀ ਹੋਊਗਾ ਭੈਣੇ, ਤੁਸੀਂ ਮੈਨੂੰ ਜ਼ਰੂਰ ਦੱਸਿਓ ਸਾਰੀਆਂ ਕਿ ਤੁਸੀਂ ਵੀ ਇਦਾਂ ਦੀਆਂ ਚੀਜ਼ਾਂ ਬਣਾਈਆਂ ਹੋਣਗੀਆਂ। ਫਿਰ ਨਾ ਜੀ ਆਹ ਫੁੱਲ ਲਾਏ ਇਹਦੇ ਆਹ ਕੱਟ ਕੱਟ ਕੇ, ਕਿੰਨੀ ਮਿਹਨਤ ਕਰਦੀਆਂ ਸੀ ਅੱਗੇ ਆਪਾਂ, ਮਿਹਨਤ ਕਰਦੀਆਂ ਸੀ ਅੱਗੇ ਤੇ ਆਪਣੇ ਟਾਈਮ 'ਚ ਹਨਾ। ਦੇਖੋ ਕਿੱਡਾ ਵਧੀਆ ਬਣਿਆ ਸੀ ਇਹ, ਬਹੁਤ ਸੋਹਣਾ ਬਣਿਆ। ਤੇ ਸ਼ੌਕ ਨਾਲ ਹੀ ਇਹ ਕੰਮ ਕਰੀ ਜਾਈਦੇ ਹੁੰਦੇ ਸੀਗੇ ਹਨਾ ਅੱਗੇ, ਬੜੇ ਸ਼ੌਕ ਨਾਲ ਕਰੀਦੇ ਸੀ ਇਹ। ਇੰਨਾ ਸਾਰਾ ਬਣ ਗਿਆ, ਐ ਐਂ ਜੇ ਲੱਗਣਾ, ਲਓ ਜੀ ਅੱਜ ਮੈਂ ਇੰਨਾ ਬਣਾਤਾ, ਅੱਜ ਮੈਂ ਇੰਨਾ ਬਣਾਤਾ ਹਨਾ। ਐਂ ਕਰਦੇ ਕਰਦੇ ਹੀ ਸਾਰੀਆਂ ਚੀਜ਼ਾਂ ਸੀ ਜਿਹੜੀਆਂ ਉਹ ਬਣ ਜਾਂਦੀਆਂ ਸੀਗੀਆਂ। ਬੜਾ ਚੰਗਾ ਲੱਗਦਾ ਹੁੰਦਾ ਸੀ ਉਦੋਂ, ਵਧੀਆ ਜ਼ਮਾਨਾ ਸੀ ਉਹ। ਤੇ ਹੁਣ ਤਾਂ ਬਸ ਰਹਿ ਗਿਆ ਸਾਰਾ ਕੁਛ, ਹੁਣ ਤਾਂ ਕੁੜੀਆਂ ਨੂੰ ਕੁਝ ਵੀ ਨਹੀਂ ਆਉਂਦਾ ਜੀ। ਹੋਰ ਨਹੀਂ ਤਾਂ ਨਾ ਤਾਂ ਇਹਨਾਂ ਨੂੰ ਗੀਤ ਗਾਉਣਾ ਆਉਂਦਾ, ਨਾ ਇਹਨਾਂ ਨੂੰ ਬੋਲੀਆਂ ਆਉਂਦੀਆਂ ਨੇ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ। ਹੁਣ ਆਪਾਂ ਗੀਤ ਗਾਉਣੇ ਆ ਹਨਾ, ਲੰਬੀਆਂ ਹੇਕਾਂ ਵਾਲੇ, ਜਿਹੜੀਆਂ ਮੇਰੇ ਟਾਈਮ ਦੀਆਂ ਭੈਣਾਂ ਨੇ ਉਹ ਸਾਰੀਆਂ ਗਾਉਂਦੀਆਂ ਨੇ। ਹੁਣ ਤੁਸੀਂ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਦੇਖ ਲਓ, ਇਹਨਾਂ ਨੂੰ ਭੋਰਾ ਗੀਤ ਗਾਉਣਾ ਨਹੀਂ ਆਉਂਦਾ, ਕੁਛ ਨਹੀਂ ਆਉਂਦਾ ਜੀ ਇਹਨਾਂ ਨੂੰ। ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਕੁਛ ਵੀ ਨਹੀਂ ਆਉਂਦਾ, ਬਸ ਐਵੇਂ ਹੀ ਨਹੀਂ ਉਹ ਕੱਲੀ ਪੜ੍ਹਾਈ ਪੜ੍ਹਾਈ ਪੜ੍ਹਾਈ, ਪੜ੍ਹਾਈ ਚੋਂ ਪੜ੍ਹਾਈ ਵੀ ਨਹੀਂ ਹੈਗੀ ਕੋਈ। ਮੈਨੂੰ ਤਾਂ ਐਂ ਲੱਗਦਾ ਵੀ ਪੜ੍ਹਾਈ ਚੋਂ ਪੜ੍ਹਾਈ ਵੀ ਨਹੀਂ ਹੈਗੀ ਕੋਈ, ਜਿਹੜੀ ਪਹਿਲਾਂ ਪੜ੍ਹਾਈ ਹੁੰਦੀ ਸੀ। ਨਾ ਤਾਂ ਪੜ੍ਹਾਈ ਹੈ ਤੇ ਨਾ ਕੰਮ ਹੈ, ਪੱਲੇ ਥੱਲੇ ਕੱਖ ਵੀ ਨਹੀਂ ਹੈਗਾ ਕੁੜੀਆਂ ਦੇ ਹੁਣ। ਤੇ ਆ ਲਓ ਜੀ, ਇਹ ਬਣਾਈ ਮੈਂ ਬੈੱਡ ਸ਼ੀਟ, ਇਹ ਡਬਲ ਬੈੱਡ ਦੀ ਸੀਗੀ। ਮੈਂ ਕਦੇ ਤੁਹਾਨੂੰ ਵਿਛਾ ਕੇ ਦਿਖਾਵਾਂ ਤਾਂ ਫਿਰ ਤੁਹਾਨੂੰ ਜ਼ਿਆਦਾ ਪਤਾ ਲੱਗੇ, ਮੈਂ ਵਿਛਾ ਕੇ ਵੀ ਦਿਖਾਉਂਗੀ ਤੁਹਾਨੂੰ ਹੁਣੇ, ਕੋਈ ਗੱਲ ਨਹੀਂ, ਜੇ ਹੁਣ ਕੱਢ ਹੀ ਲਈ ਤਾਂ ਫਿਰ ਦਿਖਾਉਂਗੀ ਤਾਂ ਸਹੀ। ਤੇ ਆ ਲਓ, ਇਹ ਬਣਾਈ ਆਪਾਂ ਬੈੱਡ ਸ਼ੀਟ। ਇਹ ਲਓ, ਇਹ ਡਿਜ਼ਾਈਨਿੰਗ ਦੇਖੋ ਇਹਦੀ ਕਿੰਨੀ ਵਧੀਆ ਬਣਾਈ ਸੀ, ਲੈ ਵਿਚਾਲੇ ਐਡਾ ਵੱਡਾ ਫੁੱਲ। ਹੁਣ ਮੈਂ ਨਾ ਇੱਥੇ ਵਿਛਾ ਕੇ ਤੁਹਾਨੂੰ ਫੇਰ ਕੈਮਰੇ ਨਾਲ ਦਿਖਾਉਣੀ ਆ ਕਿੱਡੀ ਵਧੀਆ ਬਣਾਈ ਸੀ ਇਹ ਮੈਂ। ਤੇ ਮੈਨੂੰ ਲੱਗਦਾ ਨਾ ਇਹਦੇ ਤੇ ਵੀਹ ਪੱਚੀ ਦਿਨ ਲਾਤੇ ਸੀ ਬਣਾਉਣ ਤੇ, ਐਡੀ ਸੌਖੀ ਵੀ ਨਹੀਂ ਸੀ ਬਣਾਉਣੀ। ਲਓ ਜੀ ਦੇਖੋ, ਵਿਛਾਤੀ ਆਪਾਂ, ਵਿਛੀ ਹੋਈ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਇਹ। ਤੇ ਇਹਦੇ ਨਾ ਨੀਚੇ ਜਿਸ ਤਰ੍ਹਾਂ ਦਾ ਹੀ ਮਤਲਬ ਕਿ ਕਲਰ ਹੁੰਦਾ, ਹੁਣ ਬੈੱਡ ਸ਼ੀਟ ਦਾ ਕਲਰ ਦੇਖੋ ਨੀਚੇ ਕਿਹੜਾ ਸੀਗਾ, ਉਹ ਇਹਨਾਂ ਦੇ ਵਿੱਚ ਦੀ ਦਿਖਦਾ, ਫਿਰ ਬੜਾ ਸੋਹਣਾ ਲੱਗਦਾ। ਜੇ ਪਲੇਨ ਇਹਦੇ ਨੀਚੇ ਬੈੱਡ ਸ਼ੀਟ ਵਿਛੀ ਹੋਵੇ ਨਾ ਕੋਈ, ਫਿਰ ਉਹਦੇ ਵਿੱਚੋਂ ਜਦੋਂ ਇਹ ਦਿਖਦੀ ਹੈ ਬਹੁਤ ਚੰਗੀ ਲੱਗਦੀ ਹੈ। ਪਰ ਨਾ ਇੱਕ ਦੋ ਥਾਵਾਂ ਤੋਂ ਆਹ ਦੇਖੋ, ਜਿਵੇਂ ਇਹ ਪਹਿਲਾਂ ਅਸੀਂ ਬਹੁਤ ਯੂਜ਼ ਕਰੀ ਆ ਇਹ, ਇੱਥੋਂ ਇਹ ਥੋੜੀ ਜਿਹੀ ਹੁਣ ਟਾਂਕੇ ਜੇ ਨਿਕਲ ਗਏ ਇਹਦੇ, ਅਸੀਂ ਆਹ ਆਹ ਗਲੀ ਜਿਹੀ ਹੋਈ ਪਈ ਹੈ ਇਹਦੀ। ਜੇ ਇਹਨੂੰ ਮੈਂ ਇਦਾਂ ਬੰਨ੍ਹ ਜੇ ਦੇਵਾਂ ਤਾਂ ਫਿਰ ਇਹ ਸਹੀ ਹੋ ਜੂਗੀ। ਤੇ ਹੁਣ ਕਾਫੀ ਦੇਰ ਤੋਂ ਮੈਂ ਇਹ ਵਿਛਾਈ ਨਹੀਂ ਸੀ। ਤੁਸੀਂ ਜ਼ਰੂਰ ਦੱਸਿਓ ਮੇਰੀ ਬੈੱਡ ਸ਼ੀਟ ਤੁਹਾਨੂੰ ਕਿਹੋ ਜਿਹੀ ਲੱਗੀ। ਮੈਂ ਬੜੀ ਸੁਹੰਨਰੀ ਹੁੰਦੀ ਸੀ ਜੀ ਪਹਿਲਾਂ, ਸਚਿਆਰੀ ਹੁੰਦੀ ਸੀ। ਲੋ ਆਪਾਂ ਇਹਨੂੰ ਚੱਕ ਦਿੰਨੇ ਆ, ਬੀਬੀ ਆ ਕੇ ਕਹੂਗੀ ਇਹ ਕਾਹਤੋਂ ਖੰਡਾਈ ਹੈ। ਲਓ ਜੀ, ਮੈਂ ਤੁਹਾਨੂੰ ਦਿਖਾਤੀ ਆਪਣੀ ਬੈੱਡ ਸ਼ੀਟ ਤੇ ਆਪਣਾ ਪਰਾਤ ਦਾ ਜਿਹੜਾ ਕਵਰ ਬਣਾਇਆ ਸੀਗਾ, ਰੁਮਾਲ। ਤੇ ਤੁਸੀਂ ਵੀ ਮੈਨੂੰ ਜ਼ਰੂਰ ਦੱਸਿਓ ਕਿ ਕਿਹੜੀਆਂ ਕਿਹੜੀਆਂ ਭੈਣਾਂ ਨੇ ਇਸ ਤਰ੍ਹਾਂ ਦੇ ਕੰਮ ਕੀਤੇ ਆ ਤੇ ਹੁਣ ਕਿਹੜੀਆਂ ਦੀਆਂ ਬੇਟੀਆਂ ਨੂੰ ਇਹ ਕੰਮ ਆਉਂਦੇ ਨੇ। ਦੇਖੋ ਆਪਣੇ ਤਾਂ ਬੇਟੀ ਹੈ ਨਹੀਂ, ਮੈਨੂੰ ਤਾਂ ਪਤਾ ਨਹੀਂ ਹੈਗਾ ਇਹੋ ਜਿਹੀਆਂ ਚੀਜ਼ਾਂ ਦਾ। ਜਿਨ੍ਹਾਂ ਦੇ ਬੇਟੀਆਂ ਹੈਗੀਆਂ ਨੇ ਉਹ ਜ਼ਰੂਰ ਦੱਸਿਓ ਕਿਹੜੀਆਂ ਨੇ ਆਪਣੀਆਂ ਬੇਟੀਆਂ ਨੂੰ ਕੋਈ ਕੰਮ ਸਿਖਾਏ ਨੇ, ਜ਼ਰੂਰ ਸਿਖਾਓ। ਮੈਂ ਤਾਂ ਇਹ ਕਹੂੰਗੀ ਕਿ ਚਾਹੇ ਬੱਚੇ ਪੜ੍ਹਦੇ ਨੇ ਹਨਾ, ਪੜ੍ਹਾਈ ਦੇ ਨਾਲ ਨਾਲ ਜਿਹੜੇ ਬੱਚੇ ਇੰਟੈਲੀਜੈਂਟ ਹੁੰਦੇ ਨੇ ਨਾ ਜੀ, ਉਹ ਸਾਰੇ ਹੀ ਫੀਲਡਸ ਦੇ ਵਿੱਚ ਹੁੰਦੇ ਨੇ, ਉਹ ਆਲ ਰਾਊਂਡਰ ਹੁੰਦੇ ਨੇ, ਉਹ ਸਾਰੇ ਪਾਸੇ ਜਾਂਦੇ ਨੇ, ਹਨਾ, ਸਾਰੇ ਕੰਮ ਹੀ ਸਿੱਖ ਲੈਂਦੇ ਨੇ ਉਹ ਜਿਹੜੇ ਇੰਟੈਲੀਜੈਂਟ ਹੁੰਦੇ ਨੇ। ਜਿਹੜੇ ਨਹੀਂ ਇੰਟੈਲੀਜੈਂਟ ਹੁੰਦੇ, ਜਿਹੜੇ ਸਕੂਲ 'ਚ ਕੱਖ ਨਹੀਂ ਕਰਦੇ, ਉਹ ਘਰੇ ਵੀ ਕੱਖ ਨਹੀਂ ਕਰਦੇ। ਤੇ ਜਿਹੜੇ ਪੜ੍ਹਦੇ ਨੇ ਉਹ ਘਰੇ ਵੀ ਕੰਮ ਕਰਾਉਂਦੀਆਂ ਨੇ ਕੁੜੀਆਂ। ਔਰ ਇਹ ਫੈਕਟ ਹੈ ਕਿ ਜਿਹੜੇ ਬੱਚੇ ਪੜ੍ਹਦੇ ਨੇ ਬਹੁਤ, ਉਹ ਘਰੇ ਹਰ ਕੰਮ ਦੇ ਵਿੱਚ ਆਪਣੇ ਮਦਰ ਦੀ ਹੈਲਪ ਕਰਦੇ ਨੇ। ਜਿਹੜੇ ਬੱਚੇ ਨਹੀਂ ਪੜ੍ਹਦੇ ਹੈਗੇ, ਉਹ ਘਰੇ ਵੀ ਭੋਰਾ ਵੀ ਕੰਮ ਨਹੀਂ ਕਰਦੇ ਹੈਗੇ, ਕਿਉਂਕਿ ਉਹ ਵੈਸੇ ਹੀ ਨਿਕੰਮੇ ਹੁੰਦੇ ਨੇ। ਬੇਸਿਕਲੀ ਉਹ ਬੱਚੇ ਆ ਜਿਹੜੇ ਉਹ ਥੋੜੇ ਨਿਕੰਮੇ ਹੁੰਦੇ ਨੇ, ਇਸੇ ਕਰਕੇ ਉਹ ਹਰ ਕੰਮ ਦੇ ਵਿੱਚ ਨਿਕੰਮੇ ਹੁੰਦੇ ਨੇ, ਉਹ ਸਟੱਡੀ ਦੇ ਵਿੱਚ ਨਿਕੰਮੇ ਹੁੰਦੇ ਨੇ, ਉਹ ਬਾਕੀ ਕੰਮਾਂ ਦੇ ਵਿੱਚ ਵੀ ਨਿਕੰਮੇ ਹੁੰਦੇ ਨੇ। ਤੇ ਤੁਸੀਂ ਆਪਣੇ ਬੱਚਿਆਂ ਨੂੰ ਪਲੀਜ਼ ਇਦਾਂ ਨਾ ਸੋਚਿਓ ਕਿ ਇਹਨਾਂ ਨੂੰ ਇਹ ਪੜ੍ਹਦੀਆਂ ਨੇ, ਕੁੜੀਆਂ ਪੜ੍ਹਦੀਆਂ ਨੇ, ਇਕੱਲੀਆਂ ਕੁੜੀਆਂ ਨਹੀਂ, ਮੁੰਡੇ ਵੀ, ਮੁੰਡਿਆਂ ਤੋਂ ਵੀ ਕੰਮ ਆ ਜਿਹੜਾ ਉਹ ਜ਼ਰੂਰ ਕਰਵਾਓ। ਇਹ ਨਾ ਸੋਚੋ ਕਿ ਸਾਡੇ ਬੱਚੇ ਪੜ੍ਹਦੇ ਨੇ। ਪੜ੍ਹਨ ਲਈ ਕੋਈ ਐ ਨਹੀਂ ਹੁੰਦਾ ਕਿ ਉਹ ਚੌਵੀ ਦੇ ਚੌਵੀ ਘੰਟੇ ਪੜ੍ਹੀਆਂ। ਕੋਈ ਵੀ ਇਨਸਾਨ ਚੌਵੀ ਘੰਟੇ ਪੜ੍ਹ ਨਹੀਂ ਸਕਦਾ। ਉਹਨੂੰ ਦਿਮਾਗ ਹੈ ਜਿਹੜਾ ਉਹ ਰਿਲੈਕਸ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਤੇ ਰਿਲੈਕਸ ਹੈ ਜਿਹੜਾ ਉਹ ਆਪਣੇ ਘਰ ਦੇ ਕੰਮ ਕਰਕੇ ਆਪਾਂ ਕਰ ਸਕਦੇ ਹਾਂ। ਉਦੋਂ ਇਹ ਨਾ ਸੋਚਿਆ ਕਰੋ ਕਿ ਚੱਲ ਤੂੰ ਫੋਨ ਦੇਖ ਲਾ, ਹੁਣ ਟੀਵੀ ਦੇਖ ਲਾ, ਗੇੜਾ ਕੱਢ ਲਾ, ਹਨਾ। ਉਦੋਂ ਤੁਸੀਂ ਉਹਨੂੰ ਕੰਮ ਕਰਾ ਜ਼ਰੂਰ, ਉਹਨੂੰ ਕੋਈ ਨਾ ਕੋਈ ਕੰਮ ਦਿਓ। ਅੱਜ ਕੱਲ੍ਹ ਬੱਚਿਆਂ ਨੂੰ ਮੈਨੂੰ ਐਂ ਲੱਗਦਾ ਕੁੜੀਆਂ ਨੂੰ ਰੋਟੀ ਬਣਾਉਣੀ ਵੀ ਨਹੀਂ ਆਉਂਦੀ ਹੈਗੀ। ਸੋ ਮਾਵਾਂ ਨੂੰ ਜ਼ਰੂਰ ਚਾਹੀਦਾ ਕਿ ਉਹ ਆਪਦੀਆਂ ਕੁੜੀਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਕੰਮ ਹੈ ਜਿਹੜੇ ਜ਼ਰੂਰ ਸਿਖਾਉਣ, ਕਿਉਂਕਿ ਰੋਟੀ ਬਿਨਾਂ ਕਿਸੇ ਨੂੰ ਨਹੀਂ ਸਰਦਾ ਜੀ। ਰੋਟੀ ਤਾਂ ਬਣਾਉਣੀ ਹੀ ਪੈਂਦੀ ਹੈ। ਹੁਣ ਤੁਸੀਂ ਮੈਨੂੰ ਦੇਖਿਆ ਹੀ ਹੈ ਕੱਲ੍ਹ ਵਾਲੇ ਵਲੋਗ 'ਚ, ਰੋਟੀ ਤਾਂ ਮੈਨੂੰ ਬਣਾਉਣੀ ਹੀ ਪੈਣੀ ਹੈ। ਤੇ ਹੁਣ ਸੰਦੀਪ ਸਾਰਾ ਦਿਨ ਥੋੜੀ ਸਾਡੇ ਮੂੰਹ 'ਚ ਪਾਈ ਜਾਊਗੀ, ਉਹਨੇ ਤਾਂ ਆਪਦੇ ਘਰੇ ਜਾਣਾ ਹੀ ਜਾਣਾ। ਪਰ ਜ਼ਰੂਰੀ ਨਹੀਂ ਹੁੰਦਾ ਲਾਈਫ ਦੇ ਵਿੱਚ ਕਿ ਹਾਲਾਤ ਆ ਜਿਹੜੇ ਉਹ ਇੱਕੋ ਜਿਹੇ ਰਹਿਣ, ਕਿ ਹਮੇਸ਼ਾ ਤੁਹਾਨੂੰ ਸਰਵੈਂਟ ਮਿਲੇ। ਪਤਾ ਨਹੀਂ ਹੁੰਦਾ ਲਾਈਫ ਦੇ ਵਿੱਚ ਕਿਹੜੇ ਕਿਹੜੇ ਉਤਰਾਅ ਚੜ੍ਹਾਅ ਆਉਂਦੇ ਨੇ, ਕਿ ਤੁਹਾਨੂੰ ਆਪ ਵੀ ਕਰਨਾ ਪੈਂਦਾ। ਇਹ ਸੋਚ ਕੇ ਚੱਲੋ ਕਿ ਮੈਨੂੰ ਹੀ ਕਰਨਾ ਪੈਣਾ ਹੈ। ਕਦੇ ਇਹ ਨਾ ਸੋਚੋ ਕਿ ਨਹੀਂ ਮੈਨੂੰ ਤਾਂ ਕਰਨਾ ਹੀ ਨਹੀਂ ਪੈਣਾ। ਕਰਨਾ ਹੀ ਪੈਣਾ, ਰੋਟੀ ਤੁਹਾਨੂੰ ਖੁਦ ਬਣਾਉਣੀ ਹੀ ਪੈਣੀ ਹੈ, ਠੀਕ ਹੈ ਜੀ। ਤੇ ਸੋ ਸਾਰੀਆਂ ਭੈਣਾਂ ਨੇ ਜਿਹੜੀਆਂ ਉਹ ਆਪਣੇ ਬੱਚਿਆਂ ਨੂੰ ਕੰਮ ਜ਼ਰੂਰ ਸਿਖਾ ਕੇ ਰੱਖੋ, ਇਹ ਬਹੁਤ ਕੰਮ ਆਉਂਦਾ ਲਾਈਫ ਦੇ ਵਿੱਚ। ਸਿੱਖਿਆ ਹੋਣਾ ਬਹੁਤ ਜ਼ਰੂਰੀ ਹੈ ਕੰਮ। ਉਦੋਂ ਬਾਅਦ ਕਰਨਾ ਨਾ ਕਰਨਾ ਅਲੱਗ ਚੀਜ਼ ਹੁੰਦੀ ਹੈ, ਕਰਨਾ ਪੈਣਾ ਜਾਂ ਨਹੀਂ ਕਰਨਾ ਪੈਣਾ, ਪਰ ਆਉਂਦਾ ਜ਼ਰੂਰ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਮੈਂ ਤਾਂ ਹੁਣ ਆਪਦੀ ਰੋਟੀ ਵੀ ਨਹੀਂ ਬਣਾ ਕੇ ਖਾ ਸਕਦੀ। ਬਹੁਤ ਕੁੜੀਆਂ ਇਹੋ ਜਿਹੀਆਂ ਨੇ ਜਿਹੜੀ ਕਹਿੰਦੀਆਂ ਵੀ ਸਾਨੂੰ ਤਾਂ ਰੋਟੀ ਵੀ ਨਹੀਂ ਬਣਾ ਕੇ ਖਾ ਸਕਦਾ ਸਾਡਾ ਤਾਂ ਬੱਚਾ, ਇਹਨੂੰ ਰੋਟੀ ਵੀ ਨਹੀਂ ਬਣਾਉਣੀ ਆਉਂਦੀ, ਤਾਂ ਸਬਜ਼ੀ ਨਹੀਂ ਬਣਾਉਣੀ ਆਉਂਦੀ। ਕੁੜੀਆਂ ਕਹਿਣਗੀਆਂ ਵਿਆਹ ਤੋਂ ਬਾਅਦ ਮੈਂ ਤਾਂ ਆਪਦੀ ਸੱਸ ਤੋਂ ਸਿੱਖੀ ਆ। ਵੀ ਇਹ ਕੋਈ ਚੰਗੀ ਗੱਲ ਨਹੀਂ ਹੈ, ਕੋਈ ਸ਼ੋਭਾ ਨਹੀਂ ਦਿੰਦੀ ਇਹ ਗੱਲ। ਵੀ ਜੇ ਆਪਾਂ ਕਹੀਏ ਕੋਈ ਇਹਦੇ ਵਿੱਚ ਵਡਿਆਈ ਹੈ ਵੀ ਸਾਡੇ ਬੱਚੇ ਤਾਂ ਕੰਮ ਕਰਦੇ ਹੀ ਨਹੀਂ, ਸਾਡੇ ਬੱਚਿਆਂ ਨੂੰ ਤਾਂ ਕੰਮ ਆਉਂਦਾ ਹੀ ਨਹੀਂ ਹੈ, ਕੋਈ ਵਡਿਆਈ ਨਹੀਂ ਹੈ ਇਹ, ਸਗੋਂ ਵੈਸੇ ਗਲਤ ਗੱਲ ਹੈ। ਇਹਦੇ ਤੋਂ ਪਤਾ ਲੱਗਦਾ ਕਿ ਇਹਦੀ ਮਦਰ ਨੇ ਇਹਨੂੰ ਕੋਈ ਵੀ ਸਿੱਖਿਆ ਨਹੀਂ ਦਿੱਤੀ, ਕੋਈ ਐਜੂਕੇਸ਼ਨ ਨਹੀਂ ਦਿੱਤੀ ਹੈਗੀ ਘਰ ਦੇ ਕੰਮ ਦੀ, ਠੀਕ ਹੈ। ਆਪਣੇ ਬੱਚਿਆਂ ਨੂੰ ਇੰਨਾ ਕੁ ਜ਼ਰੂਰ ਐਜੂਕੇਟ ਕਰੋ, ਇੰਨਾ ਕੁ ਜ਼ਰੂਰ ਸਿਖਾਓ ਕਿ ਉਹ ਆਪਣੇ ਜੋਗੇ ਜ਼ਰੂਰ ਹੋ ਜਾਣ, ਠੀਕ ਹੈ। ਤੁਸੀਂ ਇਹ ਕੋਈ ਸਟੈਂਡਰਡ ਨਹੀਂ ਹੈ ਇਹਦੇ ਵਿੱਚ ਵੀ ਜੇ ਤੁਹਾਡੇ ਬੱਚੇ ਨੂੰ ਕੰਮ ਨਹੀਂ ਆਉਂਦਾ ਵੀ ਇਹਨੇ ਤਾਂ ਕਦੇ ਕੀਤਾ ਹੀ ਨਹੀਂ, ਤੇ ਇਹਦੇ ਤੋਂ ਮਦਰ ਦੀ ਨਲਾਇਕੀ ਝਲਕਦੀ ਹੁੰਦੀ ਹੈ। ਸੋ ਜਿਹੜੀਆਂ ਮਦਰਸ ਨੇ, ਅੱਛੀਆਂ ਮਦਰਸ ਨੇ, ਉਹ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖਦੀਆਂ ਨੇ। ਸੋ ਗੁੱਡ ਮਦਰਸ ਬਣੋ, ਠੀਕ ਹੈ। ਆਪਣੇ ਬੱਚਿਆਂ ਨੂੰ ਜ਼ਰੂਰ ਸਿਖਾਓ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਸਾਰੇ ਕੰਮ ਆਉਂਦੇ ਨੇ। ਮੈਨੂੰ ਇਹ ਪੱਕਾ ਪਤਾ ਹੈ ਤੁਹਾਨੂੰ ਸਾਰਿਆਂ ਨੂੰ ਸਾਰੇ ਕੰਮ ਆਉਂਦੇ ਨੇ, ਪਰ ਆਪਣੀਆਂ ਬੇਟੀਆਂ ਨੂੰ, ਆਪਣੇ ਬੇਟਿਆਂ ਨੂੰ ਵੀ ਜ਼ਰੂਰ ਸਿਖਾਓ, ਥੋੜਾ ਬਹੁਤਾ ਜ਼ਰੂਰ ਸਿਖਾਓ, ਕਮ ਸੇ ਕਮ ਰੋਟੀ ਪਾਣੀ ਤਾਂ ਉਹ ਜ਼ਰੂਰ ਆਪਣਾ ਕਰ ਸਕਣ।
ਚਲੋ ਠੀਕ ਆ ਭੈਣੋ, ਮੈਂ ਵੀ ਆਪਦੇ ਦਿਲ ਦੀਆਂ ਖੁੱਲੀਆਂ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਦੀ ਰਹਿੰਦੀ ਆ। ਘਰ 'ਚ ਇਕੱਲੀ ਸੀਗੀ, ਮੈਂ ਕਿਹਾ ਤੁਹਾਡੇ ਨਾਲ ਹੀ ਗੱਲ ਸ਼ੇਅਰ ਕਰ ਲੈਣੀ ਆ। ਜਿਹੜੀ ਗੱਲ ਆਪਾਂ ਘਰ 'ਚ ਕਿਸੇ ਨਾਲ ਕਰਨੀ ਹੁੰਦੀ ਆ, ਉਹ ਮੈਂ ਤੁਹਾਡੇ ਨਾਲ ਹੀ ਕਰ ਲੈਣੀ ਆ ਬਸ। ਸੋ ਹੁਣ ਆਪਾਂ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਕਾਫੀ ਸਾਰੀਆਂ ਗੱਲਾਂ ਮਾਰ ਲਈਆਂ, ਆਪਦੇ ਕਾਰਨਾਮੇ ਕੀਤੇ ਜਿਹੜੇ ਉਹ ਵੀ ਦਿਖਾਤੇ ਜਦੋਂ ਪੜ੍ਹਦੀ ਸੀ। ਤੇ ਹੁਣ ਆਪਾਂ ਵਲੌਗ the and ਕਰੀਏ ਮੈਨੂੰ ਲੱਗਦਾ। ਤੇ ਦੱਸਿਓ ਕਿ ਤੁਹਾਨੂੰ ਮੇਰੇ ਜਿਹੜੀ ਆਹ ਬੈੱਡ ਸ਼ੀਟ ਹੈ ਤੇ ਜਾਂ ਉਹ ਰੁਮਾਲ ਹੈ ਜਿਹੜਾ ਬਣਾਇਆ ਹੋਇਆ ਕਿਸ ਤਰ੍ਹਾਂ ਦਾ ਲੱਗਿਆ, ਤੇ ਕਿਹੜੀਆਂ ਕਿਹੜੀਆਂ ਭੈਣਾਂ ਨੂੰ ਇਹ ਸਾਰੇ ਕੰਮ ਆਉਂਦੇ ਆ। ਸਿਲਾਈ ਤਾਂ ਮੈਨੂੰ ਲੱਗਦਾ ਤੁਹਾਨੂੰ ਤਾਂ ਨੀਟਿੰਗ ਸਾਰੀਆਂ ਨੂੰ ਆਉਂਦੀ ਹੋਊਗੀ, ਮੈਨੂੰ ਕੋਟੀਆਂ ਬਣਾਉਣੀਆਂ ਨਹੀਂ ਆਉਂਦੀਆਂ। ਤੇ ਬਾਕੀ ਆਪਾਂ ਸਾਰੇ ਕੰਮ ਸਿੱਖੇ ਹੋਏ ਨੇ, ਹਨਾ, ਸਿੱਖੇ ਹੋਣਾ ਬਹੁਤ ਜ਼ਰੂਰੀ ਹੈ। ਤੇ ਚਲੋ ਜੀ, ਹੌਸਲਾ ਰੱਖੋ ਸਾਰੀਆਂ ਭੈਣਾਂ, ਹਿੰਮਤ ਰੱਖੋ, ਜ਼ਿੰਦਾ ਦਿਲੀ ਨਾਲ ਜ਼ਿੰਦਗੀ ਜੀਓ, ਕਿਉਂਕਿ ਜਿਵੇਂ ਕਹਿੰਦੇ ਨੇ ਜ਼ਿੰਦਗੀ ਜਿੰਦਾ ਦਿਲੀ ਕਾ ਨਾਮ ਹੈ, ਮੁਰਦਾ ਦਿਲ ਕਿਆ ਖਾਕ ਜੀਏਂਗੇ। ਸੋ ਆਪਾਂ ਜਿੰਦਾ ਦਿਲੀ ਦੇ ਨਾਲ ਜ਼ਿੰਦਗੀ ਹੈ ਜਿਹੜੀ ਇਹ ਕੱਢਣੀ ਹੈਗੀ ਹੈ, ਠੀਕ ਹੈ ਜੀ। ਤੇ ਚਲੋ ਜੋ ਵੀ ਜਿਸ ਵੀ ਹਾਲਾਤ ਦੇ ਵਿੱਚ ਵਾਹਿਗੁਰੂ ਨੇ ਰੱਖਿਆ, ਉਸ ਹਾਲਾਤ ਦੇ ਵਿੱਚ ਖੁਸ਼ ਰਹਿਣਾ ਜ਼ਰੂਰ ਸਿੱਖੋ, ਠੀਕ ਹੈ ਜੀ। ਕਿਉਂਕਿ ਇਹ ਸਾਰੀਆਂ ਚੀਜ਼ਾਂ ਪਰਮਾਤਮਾ ਦੇ ਹੱਥ ਨੇ, ਸਾਡੇ ਹੱਥ ਨਹੀਂ ਹੈਗਾ। ਜੇ ਸਾਡੇ ਹੱਥ ਹੋਵੇ ਅਸੀਂ ਆਪਣੇ ਕਿਸੇ ਪਿਆਰੇ ਨੂੰ ਆਪਣੇ ਹੱਥੋਂ ਜਾਣ ਨਾ ਦਈਏ। ਸੋ ਕੁਝ ਕੁ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਪਰਮਾਤਮਾ ਨੇ ਆਪਣੇ ਹੀ ਹੱਥ ਵਿੱਚ ਰੱਖੀਆਂ ਨੇ। ਸੰਜੋਗ ਸੰਜੋਗ ਤੇ ਵਿਜੋਗ, ਜਨਮ ਮਰਨ ਪਰਮਾ ਜਨਮ ਤਾਂ ਹੁਣ ਮੈਨੂੰ ਲੱਗਦਾ ਇਨਸਾਨ ਨੇ ਆਪਣੇ ਹੱਥ 'ਚ ਕਰ ਲਿਆ, ਤੇ ਜਨਮ ਦੀ ਤਰੀਕ ਹੈ ਜਿਹੜੀ ਉਹ ਆਪ ਨਿਸ਼ਚਿਤ ਕਰ ਲੈਂਦੇ ਹਾਂ ਅਸੀਂ, ਪਰ ਮਰਨ ਦੀ ਤਰੀਕ ਹੈ ਜਿਹੜੀ ਉਹ ਵਾਹਿਗੁਰੂ ਦੇ ਹੱਥ ਹੈ। ਉਹ ਆਪਣੇ ਹੱਥ ਕਦੇ ਸ਼ਾਇਦ ਆ ਵੀ ਨਹੀਂ ਸਕਦੀ ਹੈਗੀ। ਔਰ ਇਨਸਾਨ ਕਿੱਥੇ ਚਲਿਆ ਜਾਂਦਾ ਹੈ ਤੇ ਸਮਝ ਤੋਂ ਬਾਹਰ ਹੈ ਇਹ ਤਾਂ, ਬਸ ਆਪ ਮਰੇ ਤੋਂ ਬਿਨਾਂ ਪਤਾ ਨਹੀਂ ਲੱਗਦਾ। ਤੇ ਮਰ ਕੇ ਬੰਦਾ ਵਾਪਸ ਨਹੀਂ ਆਉਂਦਾ ਦੱਸਣ ਵਾਸਤੇ ਕਿ ਮੈਂ ਕਿੱਥੇ ਆ, ਕਿਸ ਹਾਲਾਤ ਦੇ ਵਿੱਚ ਹੈ। ਉਹੀ ਇਨਸਾਨ ਜਿਹੜਾ ਸਾਹ ਨਹੀਂ ਲੈਂਦਾ ਆਪਣੀ ਫੈਮਿਲੀ ਤੋਂ ਬਿਨਾਂ, ਤੁਸੀਂ ਐਂ ਦੇਖੋ, ਮੈਂ ਕਈ ਵਾਰੀ ਇਹ ਸੋਚਦੀ ਹੁੰਦੀ ਆ ਬੈਠੀ, ਚਲੋ ਇਹ ਗੱਲਾਂ ਤਾਂ ਨਿਬੜ ਗਈਆਂ ਆਪਣੀਆਂ, ਕਈ ਵਾਰੀ ਨਾ ਮੈਂ ਬੈਠੀ ਇਹ ਸੋਚਦੀ ਹੁੰਦੀ ਆ, ਮੇਰੇ ਦਿਮਾਗ 'ਚ ਬਹੁਤ ਗੱਲਾਂ ਚੱਲਦੀਆਂ ਰਹਿੰਦੀਆਂ ਨੇ ਜੀ, ਕਿਉਂਕਿ ਜਦੋਂ ਤੁਹਾਡਾ ਕੋਈ ਆਪਣਾ ਪਿਆਰਾ ਚਲਿਆ ਜਾਂਦਾ ਉਹ ਚੌਵੀ ਘੰਟੇ ਤੁਹਾਡੇ ਦਿਮਾਗ 'ਚ ਛਾਇਆ ਰਹਿੰਦਾ। ਉਹ ਇਹ ਨਹੀਂ ਹੈਗਾ ਕਿ ਕਿਸੇ ਵੇਲੇ ਆਪਾਂ ਉਹਨੂੰ ਭੁੱਲ ਗਏ, ਨਹੀਂ। ਤੁਸੀਂ ਇੱਕ ਸੈਕਿੰਡ ਲਈ ਵੀ ਬੈਠਦੇ ਹੋ ਨਾ, ਖਾਲੀ ਬੈਠਦੇ ਹੋ, ਜਦੋਂ ਤੁਸੀਂ ਕੋਈ ਕੰਮ ਨਹੀਂ ਕਰ ਰਹੇ ਹੁੰਦੇ, ਇੱਕ ਸੈਕਿੰਡ ਲਈ ਵੀ ਖਾਲੀ ਬੈਠਦੇ ਹੋ ਨਾ, ਤੇ ਨਾਲ ਦੀ ਨਾਲ ਪੂਰੀ ਰੀਲ ਹੈ ਜਿਹੜੀ ਉਹਦੀ ਉਹ ਤੁਹਾਡੇ ਪਿਆਰੇ ਦੀ ਘੁੰਮ ਜਾਂਦੀ ਹੈ। ਤੁਸੀਂ ਉਹਨੂੰ ਕਦੇ ਵੀ ਆਪਣੇ ਤੋਂ ਅਲੱਗ ਨਹੀਂ ਕਰ ਪਾਓਗੇ। ਮੈਨੂੰ ਲੱਗਦਾ ਜਿੰਨਾ ਚਿਰ ਸਾਹ ਚੱਲਦੇ ਨੇ ਉਨੀ ਚਿਰ ਆਪਾਂ ਅਲੱਗ ਨਹੀਂ ਕਰ ਪਾਵਾਂਗੇ। ਤੇ ਫਿਰ ਸੋਚੀਦਾ ਹੈ ਵੀ ਉਹੀ ਇਨਸਾਨ ਜਿਹੜਾ ਸਾਡੇ ਬਿਨਾਂ ਸਾਹ ਨਹੀਂ ਸੀ ਲੈਂਦਾ, ਆਪਣੇ ਘਰ ਬਿਨਾਂ ਸਾਹ ਨਹੀਂ ਸੀ ਲੈਂਦਾ, ਆਪਣੇ ਘਰ ਨੂੰ ਇੰਨਾ ਪਿਆਰ ਕਰਦਾ ਸੀ, ਆਪਣੇ ਬੱਚਿਆਂ ਨੂੰ ਇੰਨਾ ਪਿਆਰ ਕਰਦਾ ਸੀ, ਵੀ ਉਹ ਕਿਵੇਂ ਪਿੱਠ ਦਿਖਾ ਕੇ ਹੀ ਚਲਿਆ ਗਿਆ ਕਿ ਮੈਂ ਤਾਂ ਚੱਲਿਆ, ਤੁਸੀਂ ਮੇਰੇ ਕੁਛ ਵੀ ਨਹੀਂ ਲੱਗਦੇ।
ਵੀ ਉਹ ਕਿਹੜੀ ਥਾਂ ਤੇ ਚਲਿਆ ਜਾਂਦਾ ਹੈ ਵੀ ਜਿੱਥੋਂ ਵਾਪਸ ਆਉਂਦਾ ਹੀ ਨਹੀਂ ਹੈਗਾ ਮੁੜ ਕੇ। ਮੁੜਨਾ ਹੀ ਨਹੀਂ ਬਣਾਇਆ ਰੱਬ ਨੇ, ਕਾਸ਼ ਕਿ ਇੱਕ ਅੱਧੀ ਵਾਰ ਤਾਂ ਮੁੜਨਾ ਬਣਾਇਆ ਹੁੰਦਾ, ਤੇ ਵਾਪਸ ਮੁੜਦਾ ਹੀ ਨਹੀਂ ਹੈਗਾ, ਉਹ ਪਿੱਠ ਹੀ ਦਿਖਾ ਜਾਂਦਾ ਬਸ, ਵੀ ਫਿਰ ਮੂੰਹ ਹੀ ਨਹੀਂ ਕਰਦਾ ਇੱਧਰ ਨੂੰ। ਵੀ ਇਹ ਪਰਮਾਤਮਾ ਨੇ ਪਤਾ ਨਹੀਂ ਕੀ ਖੇਡ ਰਚਾਈ ਹੈਗੀ ਹੈ। ਜਾਣਾ ਸਭ ਨੇ ਹੈ ਜੀ, ਪਰ ਜਿਹੜੇ ਜਿੰਦਾ ਹੁੰਦੇ ਨੇ ਨਾ ਪਿੱਛੇ, ਆਪਾਂ ਕਹਿ ਦਿੰਦੇ ਆ ਵੀ ਜਾਣਾ ਸਭ ਨੇ ਹੈ, ਚਲੋ ਹਿੰਮਤ ਰੱਖੋ, ਸਬਰ ਰੱਖੋ, ਸਭ ਨੇ ਉੱਥੇ ਹੀ ਜਾਣਾ। ਚਲੋ ਠੀਕ ਹੈ ਵੀ ਜਾਣਾ ਤਾਂ ਪਤਾ ਹੀ ਹੈ ਸਭ ਨੂੰ ਵੀ ਸਭ ਨੇ ਉੱਥੇ ਜਾਣਾ, ਪਰ ਜਿਹੜੇ ਪਿੱਛੇ ਰਹਿ ਜਾਂਦੇ ਨੇ ਨਾ, ਉਹ ਜਿੰਨਾ ਚਿਰ ਰਹਿੰਦੇ ਨੇ ਓਨਾ ਚਿਰ ਤੜਫਦੇ ਜ਼ਰੂਰ ਨੇ। ਕਹਿਣ ਦੀਆਂ ਗੱਲਾਂ ਇਹ ਹੈਗੀਆਂ ਨੇ ਕਿ ਆਪਾਂ ਹਿੰਮਤ ਰੱਖੋ, ਮੈਂ ਬਹੁਤ ਹਿੰਮਤ ਰੱਖਦੀ ਹਾਂ ਔਰ ਮੈਂ ਉਹ ਵਾਹਿਗੁਰੂ ਦਾ ਧੰਨਵਾਦ ਕਰਦੀ ਹਾਂ ਜਿਹਨੇ ਇੰਨਾ ਹੌਸਲਾ ਹਿੰਮਤ ਮੈਨੂੰ ਬਖਸ਼ੀ ਹੈ। ਤੇ ਮੈਂ ਬਹੁਤ ਹਿੰਮਤ ਰੱਖਦੀ ਹਾਂ, ਮੈਂ ਪੂਰਾ ਆਪਦੀ ਲਾਈਫ ਨੂੰ ਜਿੰਦਾ ਦਿਲੀ ਨਾਲ ਜਿਉਣ ਦੀ ਕੋਸ਼ਿਸ਼ ਕਰਦੀ ਹਾਂ, ਪਰ ਜਿਹੜੀ ਕਮੀ ਰਹਿ ਗਈ ਨਾ, ਵੱਡੀ ਸਾਰੀ ਕਮੀ, ਉਹ ਕਦੇ ਪੂਰੀ ਹੋ ਹੀ ਨਹੀਂ ਸਕਦੀ, ਕਦੇ ਪੂਰੀ ਹੋ ਹੀ ਨਹੀਂ ਸਕਦੀ। ਬਹੁਤ ਵੱਡੀ ਕਮੀ ਹੈਗੀ ਹੈ ਜੀ ਉਹ, ਮਤਲਬ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਉਹ ਕਿੱਡੀ ਵੱਡੀ ਕਮੀ ਹੈ, ਕੋਈ ਮਹਿਸੂਸ ਨਹੀਂ ਕਰ ਸਕਦਾ। ਵਾਹਿਗੁਰੂ ਕਰੇ ਕਦੇ ਕਿਸੇ ਨੂੰ ਇਹ ਮਹਿਸੂਸ ਵੀ ਨਾ ਕਰਨੀ ਪਵੇ। ਬਸ ਜਿਹਦੇ ਨਾਲ ਬੀਤੀਆਂ ਨੇ ਉਸੇ ਨੂੰ ਪਤਾ ਹੁੰਦਾ ਇਹ, ਦੂਜੇ ਨੂੰ ਲੱਗਦਾ ਵੀ ਨਹੀਂ ਠੀਕ ਹੈ ਹੁਣ ਸਾਰਾ ਕੁਝ, ਹੁਣ ਇਹ ਆਪਣੇ ਕੰਮ ਲੱਗ ਗਏ, ਜ਼ਿੰਦਗੀ ਫੇਰ ਚੱਲ ਪਈ। ਜ਼ਿੰਦਗੀ ਨੇ ਤਾਂ ਤੁਰਨਾ ਹੈ ਜੀ, ਜ਼ਿੰਦਗੀ ਆਪਦੀ ਤੋਰ ਤੁਰਦੀ ਰਹਿੰਦੀ ਹੈ, ਜ਼ਿੰਦਗੀ ਕਦੇ ਵੀ ਨਹੀਂ ਰੁਕਦੀ, ਸਮਾਂ ਕਦੇ ਕਿਸੇ ਦੀ ਵੇਟ ਨਹੀਂ ਕਰਦਾ, ਕਿਸੇ ਲਈ ਰੁਕਦਾ ਨਹੀਂ ਹੈ। ਪਰ ਜਿਹੜਾ ਇਨਸਾਨ ਹੈਗਾ ਨਾ, ਜਿਹੜਾ ਪਿੱਛੇ ਬਚ ਜਾਂਦਾ ਹੈ, ਉਹ ਉਹਨੂੰ ਪਤਾ ਹੈ ਬਸ ਵੀ ਉਹ ਸਮਾਂ ਕਿਵੇਂ ਕੱਢਦਾ ਹੈਗਾ। ਜਿਹੜਾ ਇਹ ਮੈਨੂੰ ਕਮਲ ਲੱਗਿਆ ਹੈਗਾ ਕਿ ਮੈਂ ਉਹ ਵੀ ਕੰਮ ਕਰ ਲਿਆ, ਉਹ ਵੀ ਕੰਮ ਕਰ ਲਿਆ, ਸਾਰਾ ਦਿਨ ਸਵੇਰ ਤੋਂ ਲੈ ਕੇ ਰਾਤ ਤੱਕ, ਮੈਨੂੰ ਜ਼ਰੂਰਤ ਨਹੀਂ ਸੀਗੀ ਇੰਨੀ, ਪਰਮਾਤਮਾ ਦੀ ਕਿਰਪਾ ਨਾਲ ਵਧੀਆ ਜੌਬ ਹੈ, ਇੰਨੀਆਂ ਸਰਕਾਰ ਤਨਖਾਹਾਂ ਵੀ ਦੇ ਰਹੀ ਹੈ, ਸਭ ਕੁਝ ਵਾਧੂ ਹੈ, ਕੁਛ ਇਸ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਸੀਗੀ। ਪਰ ਜੇ ਦੇਸ਼ ਦੇ ਪਾਪਾ ਹੁੰਦੇ ਸਵਾਲ ਹੀ ਨਹੀਂ ਉੱਠਦਾ ਸੀ ਕਦੇ ਮੈਂ ਇਹ ਕੰਮ ਕਰਦੀ। ਪਰ ਆਪਦੇ ਆਪ ਨੂੰ ਉਲਝਾਉਣਾ ਬਹੁਤ ਜ਼ਰੂਰੀ ਸੀਗਾ, ਤੇ ਉਹ ਮੈਂ ਖੁਦ ਨਹੀਂ ਉਲਝਾਇਆ, ਉਹ ਵਾਹਿਗੁਰੂ ਨੇ ਲਾਇਆ ਮੈਨੂੰ ਇਸ ਰਸਤੇ ਤੇ। ਤੇ ਜਿਹਨੇ ਐਡਾ ਵੱਡਾ ਦੁੱਖ ਪਾਇਆ ਉਹਨੇ ਉਹਦੇ ਵਿੱਚੋਂ ਨਿਕਲਣ ਦੇ ਵਾਸਤੇ ਮੈਨੂੰ ਰਸਤਾ ਵੀ ਦਿੱਤੇ, ਰਸਤੇ ਦਿੱਤੇ ਉਹਨੇ। ਸੋ ਇਸ ਤਰ੍ਹਾਂ ਸਾਰਾ ਦਿਨ ਲੱਗੀ ਰਹਿੰਦੀ ਹਾਂ ਜਾਂ ਤੁਹਾਡੇ ਨਾਲ ਗੱਲਾਂ ਗੁੱਲਾਂ ਕਰ ਲੈਂਦੀ ਹਾਂ। ਇਹ ਵੀ ਇੱਕ ਮੇਰੀ ਬਹੁਤ ਵੱਡੀ ਜੌਬ ਹੈ ਜੀ, ਜਿਹੜਾ ਮੈਂ ਵਲੌਗ ਬਣਾਉਣੀ ਆ ਨਾ, ਤੁਹਾਨੂੰ ਲੱਗਦਾ ਹੋਊਗਾ ਵੀ ਬਹੁਤ ਸੌਖਾ ਹੈ, ਦਸ ਪੰਦਰਾਂ ਮਿੰਟ ਦਾ ਵਲੌਗ ਬਣਾਇਆ ਬਸ, ਹਨਾ। ਇਹ ਐਡਾ ਸੌਖਾ ਨਹੀਂ ਹੈਗਾ, ਬਹੁਤ ਜ਼ਿਆਦਾ ਟਫ ਜੌਬ ਹੈਗੀ ਆ ਇਹ। ਦੇਖਣ ਵਾਲੇ ਨੂੰ ਲੱਗਦਾ ਹੈ, ਕਿਉਂਕਿ ਮੈਂ ਵੀ ਵਲੌਗ ਦੇਖਦੀ ਸੀ ਔਰ ਮੈਨੂੰ ਵੀ ਲੱਗਦਾ ਹੁੰਦਾ ਸੀਗਾ ਕਿ ਸੌਖਾ ਹੀ ਆ ਕੰਮ, ਵੀ ਦਸ ਪੰਦਰਾਂ ਮਿੰਟ ਅਗਲੇ ਨੇ ਵਲੌਗ ਬਣਾਇਆ, ਸਾਰੇ ਚੌਵੀ ਘੰਟਿਆਂ ਦੇ ਵਿੱਚ ਦਸ ਪੰਦਰਾਂ ਮਿੰਟ ਹੀ ਕੱਢਣੇ ਆ, ਦਸ ਪੰਦਰਾਂ ਮਿੰਟ ਹੀ ਬੋਲਣਾ ਹੈ। ਪਰ ਇਹ ਦਸ ਪੰਦਰਾਂ ਮਿੰਟ ਨੇ ਜਿਹੜੀ ਇਹਦੇ ਕੈਮਰੇ ਦੇ ਸਾਹਮਣੇ ਕੀ ਬੋਲਣਾ ਮਿਣ ਕੇ ਤੋਲ ਕੇ, ਇਹ ਬਹੁਤ ਔਖੀ ਜੌਬ ਹੈ। ਔਰ ਕੀ ਬੋਲਣਾ ਅਗਲੇ ਦਿਨ, ਅੱਜ ਬੋਲ ਲਿਆ, ਕੱਲ੍ਹ ਨੂੰ ਕੀ ਬੋਲਣਾ, ਕੀ ਲੈ ਕੇ ਪੇਸ਼ ਹੋਣਾ ਭੈਣਾਂ ਦੇ ਸਾਹਮਣੇ। ਔਰ ਜੇ ਨਹੀਂ ਜਾਂਦੀ ਹੈਗੀ ਅਗਲੇ ਦਿਨ ਤਾਂ ਸਾਰਾ ਦਿਨ ਦਿਮਾਗ ਤੇ ਰਹਿੰਦਾ ਕਿ ਅੱਜ ਗਿਆਰਾਂ ਵਜੇ ਅਗਲਾ ਵੇਟ ਕਰਦਾ ਹੋਊਗਾ।
ਜਿਹੜੀਆਂ ਭੈਣਾਂ ਤੁਸੀਂ ਮੇਰੇ ਨਾਲ ਜੁੜੀਆਂ ਹੋ, ਤੁਹਾਨੂੰ ਮੇਰੀ ਵੇਟ ਰਹਿੰਦੀ ਹੈ। ਇਹ ਨਹੀਂ ਹੋ ਸਕਦਾ ਕਿ ਤੁਸੀਂ ਨਾ ਕਰਦੀਆਂ ਹੋ ਵੇਟ, ਕਿਉਂਕਿ ਫੋਨ ਆਉਂਦੇ ਨੇ ਭੈਣਾਂ ਦੇ ਕਿ ਸਾਨੂੰ ਵੇਟ ਰਹਿੰਦੀ ਹੈ, ਅਸੀਂ ਗਿਆਰਾਂ ਵਜੇ ਵੀ ਤੁਹਾਡਾ ਵਲੌਗ ਦੇਖਦੇ ਹਾਂ, ਸ਼ਾਮ ਨੂੰ ਪੰਜ ਵਜੇ ਜਿਹੜਾ ਫਸਟ ਚੁਆਇਸ ਤੇ ਤੁਹਾਡੀ ਵੀਡੀਓ ਆਉਂਦੀ ਹੈ ਉਹਦੀ ਵੀ ਸਾਨੂੰ ਵੇਟ ਰਹਿੰਦੀ ਹੈ, ਵੀ ਅਸੀਂ ਜ਼ਰੂਰ ਦੇਖਦੇ ਹਾਂ। ਸੋ ਤੁਹਾਡੀ ਅਟੈਚਮੈਂਟ ਮੇਰੇ ਨਾਲ ਬਣ ਗਈ ਔਰ ਮੇਰੀ ਤੁਹਾਡੇ ਨਾਲ। ਇੱਕ ਨਾ ਭੈਣ ਦਾ ਜੀ, ਕਮਲਜੀਤ ਭੈਣ ਨੇ, ਉਹਨਾਂ ਦਾ ਫੋਨ ਆਇਆ, ਪਿੰਡ ਕੀ ਸੀਗਾ ਉਹਨਾਂ ਦਾ ਭੁੱਲ ਗਈ ਮੈਂ, ਲੁਧਿਆਣਾ ਡਿਸਟ੍ਰਿਕਟ ਲੁਧਿਆਣਾ ਉਹਨਾਂ ਦਾ। ਤੇ ਉਹ ਭੈਣ ਕਹਿੰਦੇ ਨਾ ਵੀ ਤੂੰ ਸਾਡੀ ਤਾਂ ਕਹਿੰਦੇ ਤੁਹਾਡੇ ਨਾਲ ਐ ਅਟੈਚਮੈਂਟ ਬਣ ਗਈ ਕਿਉਂਕਿ ਅਸੀਂ ਤੁਹਾਨੂੰ ਦੇਖਦੇ ਰਹਿੰਦੇ ਹਾਂ ਰੋਜ਼, ਤੁਸੀਂ ਤਾਂ ਸਾਨੂੰ ਕਦੇ ਦੇਖਿਆ ਨਹੀਂ ਹੈਗਾ। ਮੈਂ ਉਹਨਾਂ ਨੂੰ ਕਿਹਾ ਚਾਹੇ ਮੈਂ ਤੁਹਾਨੂੰ ਦੇਖਿਆ ਨਹੀਂ, ਬਹੁਤ ਭੈਣਾਂ ਇਹੋ ਜਿਹੀਆਂ ਨੇ ਜਿਹੜੀਆਂ ਸਿਰਫ ਮੇਰੇ ਨਾਲ ਫੋਨ ਗੱਲਾਂ ਕਰ ਕਰਕੇ ਮੇਰੇ ਨਾਲ ਇਸ ਤਰ੍ਹਾਂ ਜੁੜ ਗਈਆਂ, ਮੈਨੂੰ ਐਂ ਲੱਗਦਾ ਮੈਂ ਉਹਨਾਂ ਨੂੰ ਸਦੀਆਂ ਤੋਂ ਜਾਣਦੀ ਹਾਂ। ਮੈਂ ਜਿੱਥੇ ਵੀ ਜਾਂਦੀ ਹਾਂ ਕਿਸੇ ਫੰਕਸ਼ਨ ਤੇ ਉੱਥੇ ਭੈਣਾਂ ਮਿਲ ਜਾਂਦੀਆਂ ਨੇ, ਅੱਜ ਇੱਕ ਪਾਠ ਤੇ ਗਈ ਉੱਥੇ ਵੀ ਭੈਣਾਂ ਮਿਲੀਆਂ। ਸੋ ਮੇਰੀ ਵੀ ਤੁਹਾਡੇ ਨਾਲ ਇੱਕ ਅਟੈਚਮੈਂਟ ਹੈ। ਚਲੋ ਠੀਕ ਹੈ ਭੈਣੋ, ਫਿਰ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।